ਇਹ ਪਿਛਲੇ ਦਿਨੀ ਐਕਚੁਅਲੀ ਸਰਦੀਆਂ ਦਿਨਾਂ ਵਿੱਚ ਜਦੋਂ ਧੁੰਦ ਦਾ ਵਾਧਾ ਹੁੰਦਾ ਤਾਂ ਕਾਫੀ ਖੇਤਾਂ ਵਿੱਚੋਂ ਟਰਾਂਸਫਾਰਮਰ ਵਗੈਰਾ ਵਿੱਚੋਂ ਤਾਂਬੇ ਵਗੈਰਾ ਦੀ ਚੋਰੀ ਕ- ਹੁੰਦੀ ਹੈ। ਇਹ ਇਸੇ ਲੜੀ ਦੇ ਵਿੱਚ ਹੀ ਜਿਹੜਾ ਸਾਡੇ ਸਦਰ ਥਾਣੇ ਦੇ ਏਰੀਏ ਦੇ ਵਿੱਚ, ਕਬਰ ਵਾਲੇ ਥਾਣੇ ਦੇ ਏਰੀਏ ਵਿੱਚ ਕਾਫੀ ਟਰਾਂਸਫਾਰਮਰ ਚੋਰੀ ਹੋਏ ਸੀਗੇ ਤੇ ਉਹਦੇ ਬਾਰੇ ਇਤਲਾਹ ਮਿਲੀ ਸੀ ਕਿ ਅਬੋਹਰ ਦੇ ਕੋਈ ਅ, ਰਹਿਣ ਵਾਲੇ ਆ ਅਜੇ ਤੇ ਸੂਰਜ, ਉਹਨਾਂ ਵੱਲੋਂ ਇਹ ਜਿਹੜੀ ਚੋਰੀ ਕੀਤੀ ਗਈ ਹੈ। ਉਸੇ ਸਬੰਧ ਦੇ ਵਿੱਚ ਮੁੱਖ ਅਫਸਰ ਥਾਣਾ ਸਦਰ ਮਲੋਟ ਇੰਸਪੈਕਟਰ ਵਰੁਣ ਯਾਦਵ ਵੱਲੋਂ ਜਿਹੜਾ ਉਹਨਾਂ ਨੂੰ ਰੇਡ ਕਰਕੇ ਫੜਿਆ ਗਿਆ। ਉਹਨਾਂ ਤੋਂ ਪੁੱਛਗਿੱਛ 'ਚ ਸਾਰਾ ਉਹਨਾਂ ਦੇ ਗਰੋਹ ਨੂੰ ਉਜਾਗਰ ਕੀਤਾ ਗਿਆ ਇਹਨਾਂ ਵੱਲੋਂ ਤੇ ਕਰੀਬ ਸਾਢੇ ਚਾਰ ਕੁਇੰਟਲ ਦੇ ਕਰੀਬ ਜਿਹੜਾ ਇਹਨਾਂ ਤੋਂ ਤਾਂਬਾ ਬਰਾਮਦ ਹੋ ਚੁੱਕਾ ਹੈ। ਇਹ ਪਿਛਲੇ ਦਿਨੀ ਐਕਚੁਅਲੀ ਸਰਦੀਆਂ ਦਿਨਾਂ ਵਿੱਚ ਜਦੋਂ ਧੁੰਦ ਦਾ ਵਾਧਾ ਹੁੰਦਾ ਤਾਂ ਕਾਫੀ ਖੇਤਾਂ ਵਿੱਚੋਂ ਟਰਾਂਸਫਾਰਮਰ ਵਗੈਰਾ ਵਿੱਚੋਂ ਤਾਂਬੇ ਵਗੈਰਾ ਦੀ ਚੋਰੀ ਕ- ਹੁੰਦੀ ਹੈ। ਇਹ ਇਸੇ ਲੜੀ ਦੇ ਵਿੱਚ ਹੀ ਜਿਹੜਾ ਸਾਡੇ ਸਦਰ ਥਾਣੇ ਦੇ ਏਰੀਏ ਦੇ ਵਿੱਚ, ਕਬਰ ਵਾਲੇ ਥਾਣੇ ਦੇ ਏਰੀਏ ਵਿੱਚ ਕਾਫੀ ਟਰਾਂਸਫਾਰਮਰ ਚੋਰੀ ਹੋਏ ਸੀਗੇ ਤੇ ਉਹਦੇ ਬਾਰੇ ਇਤਲਾਹ ਮਿਲੀ ਸੀ ਕਿ ਅਬੋਹਰ ਦੇ ਕੋਈ ਅ, ਰਹਿਣ ਵਾਲੇ ਆ ਅਜੇ ਤੇ ਸੂਰਜ, ਉਹਨਾਂ ਵੱਲੋਂ ਇਹ ਜਿਹੜੀ ਚੋਰੀ ਕੀਤੀ ਗਈ ਹੈ। ਉਸੇ ਸਬੰਧ ਦੇ ਵਿੱਚ ਮੁੱਖ ਅਫਸਰ ਥਾਣਾ ਸਦਰ ਮਲੋਟ ਇੰਸਪੈਕਟਰ ਵਰੁਣ ਯਾਦਵ ਵੱਲੋਂ ਜਿਹੜਾ ਉਹਨਾਂ ਨੂੰ ਰੇਡ ਕਰਕੇ ਫੜਿਆ ਗਿਆ, ਮੁਕੱਦਮਾ ਦਰਜ ਕਰਕੇ, ਤੇ ਉਹਨਾਂ ਤੋਂ ਪੁੱਛਗਿੱਛ 'ਚ ਸਾਰਾ ਉਹਨਾਂ ਦੇ ਗਰੋਹ ਨੂੰ ਉਜਾਗਰ ਕੀਤਾ ਗਿਆ ਇਹਨਾਂ ਵੱਲੋਂ ਤੇ ਕਰੀਬ ਸਾਢੇ ਚਾਰ ਕੁਇੰਟਲ ਦੇ ਕਰੀਬ ਜਿਹੜਾ ਇਹਨਾਂ ਤੋਂ ਤਾਂਬਾ ਬਰਾਮਦ ਹੋ ਚੁੱਕਾ ਹੈ। ਅਤੇ ਪੁੱਛਗਿੱਛ 'ਚ ਇਹ ਵੀ ਆਇਆ ਵੀ ਇਹਨਾਂ ਨੇ ਕਰੀਬ ਪੰਤਾਲੀ ਪੰਜਾਹ ਟਰਾਂਸਫਾਰਮਰ ਵਗੈਰਾ ਇੱਥੋਂ ਏਰੀਏ 'ਚੋਂ ਉਹਨਾਂ 'ਚੋਂ ਚੋਰੀ ਕੀਤੀ ਹੈ ਇਹਨਾਂ ਨੇ।
ਟੋਟਲ ਕਿੰਨੇ ਦੋਸ਼ੀ ਇਹਦੇ ਚ ਹੁਣ ਤੱਕ?
ਜਿਨ੍ਹਾਂ ਨੂੰ ਵੇਚਦੇ ਸੀ,
ਇਹ 'ਚ ਟੋਟਲ ਹੁਣ ਤੱਕ ਨੌ ਦੋਸ਼ੀ ਅਸੀਂ ਆਇਡੈਂਟੀਫਾਈ ਕੀਤੇ, ਜਿਨ੍ਹਾਂ ਚੋਂ ਸੱਤ ਅਰੈਸਟ ਕਰ ਲਏ ਗਏ ਆ।
ਜਿਨ੍ਹਾਂ ਨੂੰ ਅੱਗੇ ਵੇਚਦੇ ਸੀ ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਗਈ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੂੰ ਬਕਾਇਦਾ ਨੋਮੀਨੇਟ ਕੀਤਾ ਗਿਆ, ਉਸੇ ਹਿਸਾਬ ਨਾਲ ਹੀ ਅੱਗੇ ਇਹ ਬਰਾਮਦਗੀ ਕੀਤੀ ਗਈ ਹੈ।
ਸਰ, ਇੱਕ ਔਰਤ ਦੀ ਭੂਮਿਕਾ ਕੀ ਹੈ?
ਕੀ ਪਹਿਲ
ਇੱਕ ਲੇਡੀਜ਼ ਵੀ ਤੁਸੀਂ ਫੜੀ ਹੈ।
ਉਹ ਇਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ, ਜੋ ਵੀ ਉਹਦੇ ਬਾਰੇ ਅ, ਹੋਇਆ ਅਸੀਂ ਕਲੀਅਰ ਕਰਕੇ ਫਿਰ ਕਰ ਲਾਂਗੇ।
ਕੋਈ ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈ ਜਾਂ ਕਿ ਪਹਿਲਾਂ ਵਾਰਦਾਤਾਂ ਨੂੰ ਕਿਸ ਤਰ੍ਹਾਂ ਦਾ ਅੰਜਾਮ ਦਿੰਦੇ ਸੀਗੇ?
ਇਹਨਾਂ ਦੇ ਵਿੱਚੋਂ ਕੁਛ ਇੱਕ ਤੇ ਪਹਿਲਾਂ ਮਾਮਲੇ ਦਰਜ ਹੈਗੇ ਆ, ਬਟ ਅਸੀਂ ਅ, ਉਸ ਦੀ ਹਜੇ ਫਿਲਹਾਲ ਅਸੀਂ ਡਿਟੇਲ ਵਗੈਰਾ ਲੈਣੀ ਹੈ ਅਸੀਂ।
ਕੀ ਨਾਮ ਵਗੈਰਾ ਕੀ ਹੈ ਦੋਸ਼ੀਆਂ ਦਾ?
ਹਾਂਜੀ, ਨੌ ਦੋਸ਼ੀ ਹੈ, ਤੁਹਾਨੂੰ ਲਿਸਟ ਦੇ ਦਿੰਦੇ ਹਾਂ ਜੀ ਉਹਦੀ। ਹਾਂ ਹਾਂ।
ਇਹ ਇਕੱਲੀ ਟਰਾਂਸਫਾਰਮਰ ਚੋਰੀ ਕਰਦੇ ਸੀ ਜਾਂ ਹੋਰ ਵੀ ਵਾਰਦਾਤਾਂ 'ਚ ਲਿਪਤ ਸੀ ਕਿਸੇ?
ਇਹ ਅਜੇ ਪੁੱਛਗਿੱਛ ਜਾਰੀ ਹੈ। ਹਜੇ ਤੱਕ ਤਾਂ ਸਾਡੇ ਕੋਲੇ ਜੋ ਇਹਨਾਂ ਦੀ ਪੁੱਛਗਿੱਛ 'ਚ ਆਇਆ ਉਹ ਇਹੀ ਹੈ ਕਿ ਇਹਨਾਂ ਵੱਲੋਂ ਟਰਾਂਸਫਾਰਮਰ ਵਗੈਰਾ ਦੀ ਹੀ ਚੋਰੀ ਕੀਤੀ ਜਾਂਦੀ ਸੀਗੀ।
ਕੋਈ ਇਹਨਾਂ ਤੋਂ ਵਹੀਕਲ ਵਗੈਰਾ ਵੀ ਬਰਾਮਦ ਕੀਤਾ ਗਿਆ ਜੀ?
ਆਪਣਾ ਸਾਰਾ ਅਸੀਂ ਸਾਡੀ ਤਫਤੀਸ਼ ਹਜੇ ਚੱਲ ਰਹੀ ਹੈ। ਇਹਨਾਂ ਨੂੰ ਵਹੀਕਲ ਵਗੈਰਾ ਜੋ ਵੀ ਅਸੀਂ ਤੁਹਾਨੂੰ ਥੋੜੀ ਦੇਰ ਦੱਸ ਦਾਂਗੇ। ਹਜੇ ਫਿਲਹਾਲ ਅਸੀਂ ਇਹਨਾਂ ਤੋਂ ਸਾਢੇ ਚਾਰ ਕੁਇੰਟਲ ਤਾਂਬਾ ਬਰਾਮਦ ਕੀਤਾ ਹੈ, ਜਿਹੜਾ ਕਿ ਇੱਕ ਰਾਤ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ, ਇੱਕ ਰਾਤ ਦੇ ਵਿੱਚ ਦੋ ਤੋਂ ਤਿੰਨ ਟਰਾਂਸਫਾਰਮਰਾਂ ਦੀ ਇਹ ਚੋਰੀ ਕਰ ਲੈਂਦੇ ਸੀ।
ਠੀਕ ਹੈ, thank you.